ਸਨ। ਤੇ ਸੀ ਕੋਈ ਆਪਣੇ ਵੱਲੋਂ ਬਿਆਨ ਦੇ ਰਿਹਾ, ਪਰ ਜਿਉਂ-ਜਿਉਂ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਵਾਸਤੇ ਕਿਸੇ ਨੇ ਵੀ ਆਵਾਜ਼ ਉਠਾਈ ਹੈ, ਤਾਂ ਉਸ ਨੂੰ ਜਿਹੜਾ ਗੌਰਮੈਂਟ ਦਾ ਜ਼ੁਲਮ ਸਹਿਣਾ ਪਿਆ। ਅੱਜ ਕਾਫੀ ਦਿਨਾਂ ਬਾਅਦ ਪੋਲੀਟਿਕਸ 'ਤੇ ਦਾਸ ਬੋਲਣ ਲੱਗਿਆ। ਜਿਵੇਂ ਕਿ ਆਪ ਜੀ ਜਾਣਦੇ ਹੀ ਹੋ ਕਿ ਭਾਨਾ ਸਿੱਧੂ ਕੋਟਦੁੰਨੇ ਵਾਲਾ ਮੁੰਡਾ ਪਿਛਲੇ ਕਾਫੀ ਸਮੇਂ ਤੋਂ ਲੋਕਾਂ ਦੇ ਦਿਲਾਂ ਦੀ ਧੜਕਣ ਬਣਦਾ ਜਾ ਰਿਹਾ ਸੀ, ਲੋਕਾਂ ਦੇ ਵਾਸਤੇ ਖੜ੍ਹਦਾ ਸੀ, ਲੋਕਾਂ ਦੇ ਵਾਸਤੇ ਹੀ ਉਸ ਨੂੰ ਜੇਲ੍ਹ ਜਾਣਾ ਪਿਆ। ਪਰ ਹਾਸੋਹੀਣੀ ਗੱਲ ਇਹ ਹੋਈ ਕਿ ਆਪ ਜੀ ਨੂੰ ਯਾਦ ਹੋਣਾ, ਜਦੋਂ ਇੱਕ ਦੌਰ ਸੀ ਬੀਬੀਆਂ ਦੇ ਮੱਥਿਆਂ ਦੇ ਉੱਤੇ ਵੀ ਜੇਬ ਕਤਰੀਆਂ ਲਿਖਣ ਦੇ ਟਰੈਂਡ ਚੱਲ ਪਏ ਸੀ। ਅੱਜ ਮੈਂ ਇੱਕ ਖਬਰ ਪੜ੍ਹ ਰਿਹਾ ਸੀਗਾ, ਇੱਕ ਕੇਸ ਦੇ ਵਿੱਚੋਂ ਭਾਨਾ ਸਿੱਧੂ ਬਰੀ ਅਤੇ ਉਹਨੂੰ ਜ਼ਮਾਨਤ ਮਿਲ ਗਈ, ਮਤਲਬ ਕਿ ਜ਼ਮਾਨਤ ਮਿਲ ਗਈ। ਅਤੇ ਦੂਜਾ ਇੱਕ ਕੇਸ ਉਹਨਾਂ ਨੇ ਹੋਰ ਪਾ ਤਾ ਚੈਨ ਸਨੈਚਿੰਗ ਦਾ। ਹੁਣ ਜਿਹੜੀ ਗੌਰਮੈਂਟ ਕੋਲ ਕੋਈ ਹੋਰ ਕੰਮ ਨਹੀਂ ਹੈ, ਜਿਹੜਾ ਬੰਦਾ ਆ ਗਿਆ ਡਿੱਕੇ, ਕੇਸ ਪਾਈ ਚੱਲੋ। ਹੋਰ ਕੋਈ ਨਹੀਂ ਬਣਦਾ, ਕੋਈ ਦਸ ਹਜ਼ਾਰ ਰੁਪਏ ਦਾ ਪਾ ਦਿਓ ਕੇਸ 'ਤੇ ਰਿਸ਼ਵਤ ਦਾ, ਕਮਿਸ਼ਨ ਦਾ। ਹੁਣ ਉਹਦੇ ਵਿੱਚੋਂ ਬਰੀ ਹੋ ਗਿਆ ਜਾਂ ਉਹਨੂੰ ਬਾਹਰ ਮਿਲ ਗਈ, ਜ਼ਮਾਨਤ ਦੇ ਦਿੱਤੀ ਆਨਰੇਬਲ ਜੱਜ ਸਾਹਿਬ ਨੇ, ਅਤੇ ਇੱਕ ਕੇਸ ਹੋਰ ਤਿਆਰ ਕਰ ਲਿਆ। ਕੈ ਚੈਨ ਸਨੈਚਿੰਗ ਕਰਨ ਦੇ ਹੈ ਵੀ ਹਾਂਜੀ, ਉਹ ਆਪਸ ਵਿੱਚ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਅਤੇ ਉਸ ਦੌਰਾਨ ਕਿਉਂਕਿ ਭਾਨਾ ਸਿੱਧੂ ਮਸ਼ਹੂਰ ਸੀਗਾ ਅਤੇ ਤਾਂ ਕਰਕੇ ਸਾਨੂੰ ਪਛਾਣ ਆ ਗਈ ਕਿ ਉਹ ਸਨੈਚ ਕਰਕੇ ਲੈ ਗਿਆ ਚੇਨ ਸੋਨੇ ਦੀ। ਇਹ ਜਿਹੜੀ ਪੰਜਾਬ ਦੇ ਵਿੱਚ ਇਸ ਟਾਈਮ ਸਿਆਸਤ ਚੱਲ ਰਹੀ ਹੈ, ਵਾਹ ਸਦਕੇ ਸਲੂਟ ਹੈ ਤੁਹਾਨੂੰ ਐਫ ਆਈ ਆਰ ਕੱਟਣ ਵਾਲਿਓ, ਕਟਾਉਣ ਵਾਲਿਓ, ਬਹੁਤ ਸੋਹਣਾ ਕੰਮ ਕਰ ਰਹੇ ਹੋ। ਜਿਹੜਾ ਵਸਦਾ ਪੰਜਾਬ ਸੀ ਗੁਰਾਂ ਦੇ ਨਾਂ 'ਤੇ, ਜਿਹੜਾ ਕੋਈ ਹੱਕ ਦੀ ਗੱਲ ਕਰੂਗਾ, ਚੱਕ ਕੇ ਫਿਰ ਉਹਨੂੰ ਧਮਕੀਆਂ ਮਿਲਣਗੀਆਂ, ਅੰਦਰ ਭੇਜਿਆ ਜਾਊਗਾ।
ਅਤੇ ਫਿਰ ਜੇ ਉਹ ਬਾਹਰ ਆਉਣ ਦੀ ਕੋਸ਼ਿਸ਼ ਕਰਦਾ ਅਤੇ ਜਾਂ ਰੈਲੀਆਂ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ 'ਤੇ ਚੈਨ ਸਨੈਚਿੰਗ ਦਾ ਵੀ ਕੇਸ ਪੈ ਜੂਗਾ, ਕਿਸੇ ਨੂੰ ਸਾਈਕਲ ਦਾ ਪੈ ਜੂਗਾ, ਕਿਸੇ ਦੇ ਕੋਈ ਹੋਰ ਚੀਜ਼ ਪੈ ਜੂਗਾ। ਤੁਹਾਡੇ ਕੋਲ ਹੁਣ ਕੋ ਬਦਨਾਮ ਤੁਸੀਂ ਜਿਵੇਂ ਸੈਂਟਰ ਕਰਦੇ ਹੁੰਦੇ ਸੀ, ਤੁਸੀਂ ਪੰਜਾਬ ਵਾਲੇ ਵੀ ਲੱਗੇ ਕਰਨਾ। ਵਾਹ ਭਗਵੰਤ ਮਾਨ, ਸਲੂਟ ਹੈ ਤੈਨੂੰ ਯਾਰ, ਬਹੁਤ ਸੋਹਣੇ ਕੰਮ ਕਰਾ ਰਿਹਾ। ਤੈਨੂੰ ਨਾ ਸਾਰੀ ਉਮਰ ਲੋਕੀ ਯਾਦ ਰੱਖਣਗੇ ਵੀ ਇਹੋ ਜਿਹਾ ਜਿਹੜਾ ਸਿਆਣਾ ਸੀ ਐਮ ਆਇਆ ਸੀ ਕਦੇ, ਇਹਨੂੰ ਕੋਈ ਹੋਰ ਕੇਸ ਨਹੀਂ ਲੱਭਿਆ ਅਤੇ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ ਉਹਨੂੰ ਜੇਲ੍ਹ ਦੇ ਵਿੱਚ ਕਟਵਾਉਣ ਦਾ, ਅਤੇ ਫਿਰ ਉਹ ਬੰਦਾ ਮੁੱਛਾਂ 'ਤੇ ਹੱਥ ਮਾਰ ਮਾਰ ਕੇ ਕਹਿ ਰਿਹਾ ਹੈ, ਇੱਦਾਂ ਗੱਲਾਂ ਕਰਦਾ ਸੀਗਾ, ਹਾਂ ਮੈਂ ਕਟਵਾਇਆ। ਹਾਂ, ਅਤੇ ਅਸੀਂ ਫਿਰ ਲਾ ਇਹਦਾ ਮਤਲਬ ਪੜ੍ਹਿਆ ਨਹੀਂ। ਹੁਣ ਜਦੋਂ ਲਾ ਪੁੱਠਾ ਪੈਣਾ ਨਾ, ਫਿਰ ਪਤਾ ਲੱਗਣਾ। ਠੀਕ ਹੈ, ਭਾਨੇ ਨੂੰ ਰੱਖ ਲਓ, ਇੱਕ ਦੋ ਵਾਰੀ ਹੋਰ ਰੱਖ ਲਓ, ਹੋਰ ਕੇਸ ਪਾ ਦਿਓ। ਉਹ ਤੁਸੀਂ ਬੇਵਕੂਫ ਹੋ, ਉਹਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਤਾਂ ਹੋਰ ਚੜੂਗਾ। ਤੁਸੀਂ ਬਰਫ਼ ਦੇ ਉੱਤੇ ਉਹਨੂੰ ਕਹਿੰਦੇ ਪਾਇਆ, ਜਾਂ ਕਹਿ ਦਿਓ ਵੀ ਠੰਡਾ ਪਾਣੀ, ਅੱਜ ਕੱਲ੍ਹ ਤਾਂ ਬਰਫ਼ ਵੀ ਠੰਡੀ ਇੰਨੀ ਨਹੀਂ ਜਿੰਨਾ ਪਾਣੀ ਠੰਡਾ। ਨੰਗਾ ਕਰਕੇ ਉਹ 'ਤੇ ਪਾਣੀ ਦੇ ਜਿਹੜਾ ਪਾਣੀ ਦੇ ਛਿੱਟੇ ਮਾਰੇ ਗਏ ਜਾਂ ਉਹਨੂੰ ਜ਼ਲੀਲ ਕੀਤਾ ਗਿਆ। ਅਤੇ ਉਹ ਜਿਹੜਾ ਬੰਦਾ ਡਾਕਟਰ ਹੈ ਕੋਈ ਲੁਧਿਆਣੇ ਦਾ, ਉਹ ਕਹਿ ਰਿਹਾ ਮੈਂ ਉਹਦੀਆਂ ਫਿੰਸੀਆਂ ਦੇਖੀਆਂ। ਉਹ ਭਾਈ ਕਿਉਂ ਆਪਣੀ ਜਿਹੜੀ ਹੈ ਤੁਸੀਂ ਜਨਾਜ਼ਾ ਕੱਢਣ ਲੱਗੇ ਹੈ ਕੌਮ ਦਾ? ਜਿੱਦਣ ਤੇਰੇ ਫੋਟੋ ਦੇਖੇ ਲੋਕਾਂ ਨੇ ਫੇਰ ਫੇਰ ਸਵਾਦ ਆਊਗਾ। ਨਾਲੇ ਕੋਲ ਖੜ੍ਹ ਕੇ ਕਟਾਉਣ ਵਾਲਾ ਮੈਨੂੰ ਦੱਸੋ ਕਿਹੜਾ ਤੁਹਾਨੂੰ ਜੈਨੂਅਨ ਕਹਿ ਦੂਗਾ? ਈਵਨ ਜੇ ਜੱਜ ਵੀ ਤੁਹਾਨੂੰ ਕਹਿ ਦਿੰਦਾ ਨਾ ਵੀ ਇਹਨੂੰ ਬੰਦੇ ਨੂੰ ਪੁਲਿਸ ਰਿਮਾਂਡ ਹੈ ਜਾਂ ਕੁਛ ਵੀ ਹੈ, ਫਿਰ ਵੀ ਤੁਸੀਂ ਕੋਲ ਖੜ੍ਹ ਕੇ ਕਟਾਉਣ ਉਹਨੂੰ ਕਟਾਉਣ ਦੀ ਵੀਡੀਓ ਨਹੀਂ ਪਾ ਸਕਦੇ। ਅਕਲ ਨੂੰ ਹੱਥ ਮਾਰ ਯਾਰ ਡਾਕਟਰਾ। ਮੈਨੂੰ ਤਾਂ ਮਾਣ ਸੀਗਾ ਵੀ ਰੰਗਰੇਟੇ ਗੁਰੂ ਕੇ ਬੇਟੇ ਬਹੁਤ ਵੱਡੀ ਕੌਮ ਦਾ ਹੀਰੇ ਹੁੰਦੇ ਆ, ਤੂੰ ਉਹਨਾਂ ਦਾ ਨਾਮ ਬਦਨਾਮ ਕਰ ਰਿਹਾ। ਅੱਜ ਵੀਰੋ ਖੜ੍ਹਨ ਦਾ ਮੌਕਾ ਹੈ, ਕੋਟ ਦੁੰਨੇ ਪਹੁੰਚ ਜਾਓ ਉਨੱਤੀ ਤਰੀਕ ਨੂੰ। ਮੈਨੂੰ ਪੂਰਾ ਵਿਸ਼ਵਾਸ ਹੈ ਪੰਜਾਬ ਦਾ ਬੱਚਾ ਬੱਚਾ ਜਾਗਰੂਕ ਹੈ ਇਸ ਵੇਲੇ। ਜਿਵੇਂ ਸੈਂਟਰ ਦੇ ਵਿੱਚ ਜਦੋਂ ਕਿਸਾਨਾਂ ਦਾ ਸੰਘਰਸ਼ ਚੱਲਦਾ ਸੀਗਾ, ਸਾਰਿਆਂ ਨੇ ਕਿਸਾਨਾਂ ਨੂੰ ਕਦੇ ਅੱਤਵਾਦੀ, ਕਦੇ ਖਾਲਿਸਤਾਨੀ, ਕਦੇ ਉਹਨਾਂ ਨੂੰ ਪੀਜ਼ਾ ਖਾਣ ਵਾਲੇ, ਕਦੇ ਕੁਛ ਕਰਨ ਕਰਨ ਵਾਲੇ। ਇਸੇ ਤਰ੍ਹਾਂ ਹੀ ਹੁਣ ਜਿਹੜਾ ਕੋਈ ਵੀ ਬੰਦਾ ਅੱਗੇ ਏਜੰਟਾਂ ਤੋਂ ਪੈਸੇ ਮੁੜਵਾਉਣ ਦੀ ਜਾਂ ਜਿਹੜੇ ਫਰੋਡ ਕਰ ਰਹੇ ਲੋਕਾਂ ਨੂੰ, ਲੋਕਾਂ ਦੇ ਨਾਲ, ਉਹਨਾਂ ਤੋਂ ਪੈਸੇ ਮੁੜਵਾਉਣ ਦੀ ਗੱਲ ਕਰੇਗਾ, ਇਸ ਤਰ੍ਹਾਂ ਦੇ ਕੇਸ ਉਹਨਾਂ ਦੇ ਪਾਏ ਜਾਣਗੇ। ਕੇਸ ਪੈਂਦੇ ਰਹੇ ਆ, ਪਹਿਲਾਂ ਵੀ ਪੈਂਦੇ ਰਹੇ ਆ, ਹੁਣ ਵੀ ਪੈ ਰਹੇ ਆ। ਪਰ ਯਾਰ ਕੇਸ ਪਾਉਣ ਵਾਲੇ ਵੀਰੋ, ਪੁਲਿਸ ਵਾਲੇ ਜਿਹੜੇ ਲਿਖਣ ਵਾਲੇ ਆ, ਘੱਟੋ ਘੱਟ ਬੰਦੇ ਨੂੰ ਸੋਚ ਤਾਂ ਲਓ ਕਿਹੜਾ ਕੇਸ ਪੈ ਸਕਦਾ ਉੱਤੇ।
ਤੁਸੀਂ ਜਲੀਲ ਕਰਨ ਦਾ ਫਿਰ ਕੰਗਣਾ ਰਣੌਤ ਸੈਂਟਰ ਅਤੇ ਤੁਹਾਡੇ ਵਿੱਚ ਕੀ ਫਰਕ ਰਹਿ ਗਿਆ? ਤੁਸੀਂ ਦੁਸ਼ਮਣੀਆਂ ਕੱਢ ਰਹੇ ਹੋ ਇੱਕ ਦੂਜੇ ਦੇ ਨਾਲ। ਜੇ ਤੁਹਾਨੂੰ ਕਿਸੇ ਨੇ ਕਹਿ ਤਾ, ਪੈਸੇ ਚਾਰ ਦੇ ਤੇ ਹੈ ਨਾ, ਛਿੱਲੜ ਦਿੱਤੇ, ਉਹ ਜੇ ਉਹਨੇ ਉਹਦੇ 'ਤੇ ਇਲਜ਼ਾਮ ਲਾ ਲਿਆ ਦਸ ਹਜ਼ਾਰ ਰੁਪਏ ਦਾ, ਕੀ ਤੁਸੀਂ ਫਿਰ ਉਹਨੂੰ ਜਿਹੜੇ ਬੰਦੇ ਨੇ ਕਟਵਾਇਆ ਕਹਿ ਕੇ ਕਹਿ ਰਿਹਾ ਵੀ ਮੈਂ ਕੋਲ ਖੜ੍ਹ ਕੇ ਕਟਵਾਇਆ ਭਾਨੇ ਸਿੱਧੂ ਨੂੰ, ਕਿ ਉਹ ਤੋਂ ਰਿਸ਼ਵਤ ਨਹੀਂ ਲਈ ਹੋਣੀ ਉਹ ਬੰਦੇ ਨੇ? ਇਹਦੀ ਇਨਵੈਸਟੀਗੇਸ਼ਨ ਹੋ ਗਈ ਹੈ ਜਾਂ ਇਹਦੀ ਜੁਡੀਸ਼ੀਅਲ ਪ੍ਰੋਬ ਹੋ ਗਈ ਹੈ, ਤੁਹਾਨੂੰ ਫਿਰ ਉਹ ਅੰਦਰ ਨਹੀਂ ਜਾਣਗੇ ਬੰਦੇ? ਨਾਲੇ ਪਤਾ ਪਿਛਲੇ ਜ- ਸਮੇਂ ਦੇ ਵਿੱਚ ਕੀ ਕੁਛ ਹੋਇਆ। ਅਸੀਂ ਮਤਲਬ ਆਪਣੇ ਹੀ ਆਪਣਿਆਂ ਨੂੰ ਮਾਰੀ ਜਾਂਦੇ ਹਾਂ ਯਾਰ, ਕਿਆ ਹੋਈ ਜਾ ਰਿਹਾ, ਸਮਝ ਨਹੀਂ ਆ ਰਿਹਾ। ਜਿਹੜਾ ਬੰਦਾ ਬੋਲਣ ਲੱਗਦਾ ਉਹਦਾ ਮੂੰਹ ਜ਼ੁਬਾਨ ਬੰਦ ਕਰ ਦਿੰਦੇ ਤੁਸੀਂ। ਕੀ ਇਸੇ ਤਰ੍ਹਾਂ ਹੀ ਪੰਜਾਬ ਜਿਹੜਾ ਚੱਲੂਗਾ? ਕੋਈ ਕਿਸੇ ਨੂੰ ਇੱਕ ਅੱਧੇ ਨੂੰ ਬਖਸ਼ ਦਿਓ ਯਾਰ, ਜਿਹੜਾ ਤੁਹਾਡੇ ਵਾਸਤੇ ਆਵਾਜ਼ ਉਠਾਉਂਦਾ ਉਹਨੂੰ ਨਾ ਤੁਸੀਂ ਜਲੀਲ ਕਰਕੇ ਇੱਦਾਂ ਕਰੋ। ਜਿਹੜੀ ਪਬਲਿਕ ਹੁੰਦੀ ਹੈ ਨਾ, ਇਹ ਜਿਹੜਾ ਪ੍ਰੈਸ ਹੁੰਦੀ ਹੈ, ਪਬਲਿਕ ਹੁੰਦੀ ਹੈ, ਇਹ ਸਾਰੇ ਥੰਮ੍ਹ ਹੁੰਦੇ ਆ ਡੈਮੋਕ੍ਰੇਸੀ ਦੇ। ਜੇ ਤੁਸੀਂ ਇਹਦੇ ਨਾਲ ਹੀ ਇਸ ਤਰ੍ਹਾਂ ਖਿਲਵਾੜ ਕਰੋਗੇ, ਜਿਹੜਾ ਬੰਦਾ ਕੋਈ ਆਉਣ ਦੀ ਕੋਸ਼ਿਸ਼ ਕਰ ਰਿਹਾ ਰੱਬ ਦੇ ਵਾਸਤੇ, ਉਹਨੂੰ ਬਖਸ਼ ਦਿਆ ਕਰੋ ਯਾਰ, ਉਹਦੇ ਖਿਲਾਫ ਨਾ ਜਾਇਆ ਕਰੋ। ਜੇ ਇੱਕ ਬੰਦਾ ਕੋਈ ਕਿਸੇ ਤਰੀਕੇ ਦੀ ਕੰਪਲੇਂਟ ਕਿਸੇ ਦੇ ਖਿਲਾਫ ਲਿਖਾਉਂਦਾ ਤਾਂ ਕੋਰਟ ਆਨਰੇਬਲ ਜੱਜ ਨੂੰ ਪਤਾ ਨਹੀਂ ਹੁੰਦਾ ਵੀ ਇਹ ਝੂਠੀ ਹੈ, ਜਾਂ ਉਹਦਾ ਟਾਈਮਿੰਗ ਦੇਖਿਆ ਜਾਵੇ, ਉੱਦਣ ਬੰਦਾ ਕਿੱਥੇ ਸੀਗਾ, ਕਿੱਥੇ ਆ ਰਿਹਾ ਸੀ। ਜੇ ਉਹਦੀ ਉਹ ਟਾਈਮਿੰਗ ਸਾਰੀ ਟਾਈਮ ਲਾਈਨ ਦੇਖ ਲਈ ਉਹਨੇ, YouTube ਤੋਂ ਦੇਖ ਲਈ ਜਾਂ ਉਹਦੇ ਉਹਦੇ 'ਤੇ ਜਿਹੜਾ ਹੁੰਦਾ ਗੂਗਲ ਮੈਪ ਤੋਂ ਦੇਖ ਲਈ ਵੀ ਕਿੱਥੇ ਸੀਗਾ ਉੱਦਣ ਭਾਨਾ ਸਿੱਧੂ ਜਿੱਦਣ ਤੁਸੀਂ ਉਹਦੇ ਸਨੈਚਿੰਗ ਦਾ ਕੇਸ ਪਾਇਆ। ਕੇਸ ਤਾਂ ਚਲੋ ਉਹ ਤਾਂ ਜਿੱਤ ਜੂਗਾ ਬਾਅਦ ਦੇ ਵਿੱਚ, ਪਰ ਉਹ ਜਿਹੜੀ ਬਦਨਾਮੀ ਕਰ ਰਹੇ ਹੋ ਤੁਸੀਂ, ਕੀ ਮਿਲੂਗਾ ਤੁਹਾਨੂੰ? ਕੀ ਤੁਹਾਡੇ ਵਾਸਤੇ ਲੋਕੋ ਖੜੂਗਾ ਕੋਈ ਬੰਦਾ ਤੁਹਾਡੇ ਵਾਸਤੇ ਖੜੂਗਾ ਆ ਕੇ ਵੀ ਅਸੀਂ ਤੁਹਾਡੇ ਲਈ ਹਾਅ ਦਾ ਨਾਅਰਾ ਮਾਰੀਏ? ਲੋਕੀ ਵਿਰਲਾਪ ਕਰਦੇ ਸਾਡੇ ਕੋਈ ਇੰਨੇ ਲੱਖ ਮਾਰ ਗਿਆ, ਇੰਨੇ ਲੱਖ ਏਜੰਟ ਲੈ ਗਿਆ। ਇਹ ਫਿਰ ਜਿਹੜੀ ਮੋਨੋਪੋਲੀ ਏਜੰਟਾਂ ਦੀ ਹੋ ਜਾਊਗੀ ਸਾਰੇ ਪਾਸੇ? ਨਾ ਭਾਈ, ਇੱਦਾਂ ਨਾ ਕਰੋ। ਉਨੱਤੀ ਤਰੀਕ ਨੂੰ ਪਹੁੰਚੋ ਵੱਧ ਚੜ੍ਹ ਕੇ ਕੋਟ ਦੋਨਾ, ਅਤੇ ਜਿਹੜੇ ਝੂਠੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਰੋਕੀਏ, ਕਿਉਂਕਿ ਜੇ ਤੁਸੀਂ ਇੱਕ ਦੇ ਲਈ ਆਵਾਜ਼ ਬੁਲੰਦ ਨਹੀਂ ਕਰ ਸਕਦੇ ਅਤੇ ਕਿਸੇ ਦੇ ਲਈ ਆਵਾਜ਼ ਨਹੀਂ ਬੁਲੰਦ ਕਰਦੇ, ਤੁਹਾਡੇ ਲਈ ਵੀ ਕਿਸੇ ਨੇ ਨਹੀਂ ਕਰਨੀ। ਅੱਜ ਮੌਕਾ ਹੈ। ਦਾਸ ਦੇ ਨਾਲ ਕਈ ਵਾਰੀ ਇਸ ਤਰ੍ਹਾਂ ਦੇ ਚਾਂਸ ਹੋਏ ਹੈ ਕਿ ਬਹੁਤ ਵਾਰੀ ਲੋਕਾਂ ਵਾਸਤੇ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਬੜੇ ਪੀਸਫੁਲ ਤਰੀਕੇ ਨਾਲ, ਪਰ ਕੋਈ ਖੜ੍ਹਦਾ ਨਹੀਂ ਹੈ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ। ਪਰ ਮੇਰਾ ਮੈਂ ਆਪਣੇ ਮਨ ਨੂੰ ਕਦੇ ਢਾਇਆ ਨਹੀਂ। ਮੈਂ ਫਿਰ ਵੀ ਔਖਾ ਰਹਾਂ ਸੌਖਾ ਰਹਾਂ, ਭਾਵੇਂ ਹੁੱਕ ਔਰ ਕਰੁੱਕ, ਮੈਂ ਫਿਰ ਖੜ੍ਹਦਾ, ਚਾਹੇ ਕਿਸਾਨੀ ਸੰਘਰਸ਼ ਹੋਵੇ, ਚਾਹੇ ਸ਼ਿਲੋਂਗ ਹੋਵੇ, ਉੱਥੇ ਲੋਕਾਂ ਦੇ ਆਵਾਜ਼ ਉਠਾਉਣੀ ਹੋਵੇ, ਚਾਹੇ ਹਾਂਸੀ ਬਟਾਣਾ ਦਾ ਨਹਿਰ ਦਾ ਮਾਮਲਾ ਹੋਵੇ, ਅਤੇ ਚਾਹੇ ਹਿਊਮਨ ਰਾਈਟਸ ਦੀ ਗੱਲ ਹੋਵੇ, ਦਾਸ ਹਮੇਸ਼ਾ ਲੋਕੋ ਤੁਹਾਡੇ ਨਾਲ ਖੜ੍ਹਿਆ ਖੜ੍ਹਾ ਰਹੂੰਗਾ। ਕੋਟ ਦੁੰਨਾ ਭਾਨਾ ਜੀ, don't worry. ਇਹ ਇਹਨਾਂ ਨੇ ਤੁਹਾਡੇ ਕੇਸ ਹੋਰ ਪਤਾ ਨਹੀਂ ਕਿਹੜੇ ਕਿਹੜੇ ਪਾਉਣੇ ਆ। ਇਹ ਆਪਣਾ ਜਨਾਜ਼ਾ ਆਪ ਕੱਢ ਰਹੇ ਵੀ ਇਹਨਾਂ ਦੀ ਲਿਆਕਤ ਇੰਨੀ ਹੈ। ਇਹ ਹੁਣ ਉਸ ਬੰਦੇ 'ਤੇ, ਜਿਹੜਾ ਬੰਦਾ ਲੋਕਾਂ ਦੇ ਲੱਖਾਂ ਰੁਪਏ ਮੁੜਵਾ ਰਿਹਾ, ਉਹ 'ਤੇ ਹੁਣ ਸਨੈਚਿੰਗ ਦੇ ਕੇਸ ਪੈਣਗੇ ਅਤੇ ਉਹਨਾਂ 'ਤੇ ਬਰਫ਼ ਦਾ ਪਾਣੀ, ਠੰਡਾ ਪਾਣੀ ਉਹਨਾਂ 'ਤੇ ਪਿੰਡੇ 'ਤੇ ਪਾਇਆ ਜਾਊਗਾ ਹਵਾਲਾਤ 'ਚ ਰੱਖ ਕੇ, ਅਤੇ ਉਹਨਾਂ ਨੂੰ ਜਲੀਲ ਕੀਤਾ ਜਾਊਗਾ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਣਗੀਆਂ, ਉਹਨੂੰ ਡਿਬਰੂਗੜ੍ਹ ਭੇਜਣ ਦੀਆਂ ਧਮਕੀਆਂ ਦਿੱਤੀਆਂ ਜਾਣਗੀਆਂ। ਅਤੇ ਫਿਰ ਡਾਕਟਰ ਵਰਗੇ ਜਿਹੜੇ ਲੁਧਿਆਣੇ ਵਾਲਾ, ਮੈਨੂੰ ਤਾਂ ਸ਼ਰਮ ਆਉਂਦੀ ਉਹਨੂੰ ਰੰਗਰੇਟਾ ਕਹਿਣ ਦੀ, ਵੀ ਗੁਰੂ ਸਾਹਿਬ ਨੇ ਕਿੱਡਾ ਵੱਡਾ ਸਨਮਾਨ ਇਹੋ ਜਿਹੇ ਬੰਦਿਆਂ ਨੂੰ ਦਿੱਤਾ ਸੀਗਾ ਜਿਹੜਾ ਲੋਕਾਂ ਦੀ ਫਿਣਸੀਆਂ ਦੇਖਦਾ ਫਿਰਦਾ। ਉਹ ਥਰ ਤੁਰ ਫਟੇ ਮੂੰਹ ਤੇਰੀ ਲਾਹਨਤ ਹੈ। ਬਹੁਤ ਔਖਾ ਯਾਰ, ਕੀ ਕੀ ਬੰਦੇ ਇਹ ਕਰਨਗੇ, ਇਹਨਾਂ ਦੇ ਕੀ ਕੀ ਇਹਨਾਂ ਤੋਂ ਆਸ ਕਰਦੇ ਹੋ? ਕੋਲ ਖੜ੍ਹ ਕੇ ਬੰਦੇ ਨੂੰ ਕੁਟਵਾ ਰਿਹਾ ਤੂੰ, ਤੇਰੀ ਆਪਸ ਕੋਈ ਰੰਜਿਸ਼ ਹੈਗਾ, ਤੈਨੂੰ ਕਿਹਾ ਉਹਨੇ, ਚੱਲ ਜੋ ਵੀ ਕਿਹਾ, ਬੰਦਾ ਮਾੜਾ ਚੰਗਾ ਜੋ ਵੀ ਹੈਗਾ ਉਹਨੇ ਬੋਲਿਆ, ਉਹਦੀ ਜ਼ਬਾਨ ਹੈਗੀ ਇੱਦਾਂ ਅਤੇ ਪਰ ਤੂੰ ਯਾਰ ਹੁਣ ਇੱਦਾਂ ਕਰਾਏਂਗਾ, ਫਿਰ ਤੂੰ ਮੁੱਛਾਂ 'ਤੇ ਹੱਥ ਦੇ ਕੇ ਕਹਿੰਦਾ ਵੀ ਹਾਂ ਦੱਸ ਹੁਣ ਨਹੀਂ ਆਉਂਦਾ ਬਾਹਰ। ਹੁਣ ਕੇਸ ਹੋਰ ਤਾਂ ਪੈਣਾ ਨਹੀਂ, ਉਹ ਤਾਂ ਕੇਸ ਦੇ ਵਿੱਚ ਖਤਮ ਹੋ ਗਿਆ ਜਿਹੜੇ ਤੂੰ ਕਹਿ ਰਿਹਾ ਸੀ ਆਉਂਦਾ ਨਹੀਂ ਬਾਹਰ। ਹੁਣ ਦੂਜਾ ਕੇਸ ਪਾ ਦੇ, ਤੀਜਾ ਹੋਰ ਰੱਖ ਲਈ। ਬਹੁਤ ਔਖਾ ਯਾਰ ਤੁਹਾਡਾ। ਜਨਾਜ਼ਾ ਨਾ ਕੱਢੋ ਆਪਣੀ ਅਕਲ ਦਾ, ਕੁਛ ਸੋਚੋ, ਪੰਜਾਬ ਦੇ ਵਿੱਚ ਰਹਿਣਾ, ਖੂਹ ਨੂੰ ਖੂਹ ਨਹੀਂ ਟੱਕਰਦਾ, ਬੰਦੇ ਨੂੰ ਬੰਦਾ ਸੌ ਵਾਰੀ ਟੱਕਰਦਾ। ਮੈਂ ਇੰਨਾ ਹੀ ਅੱਜ ਕਹਿਣਾ ਚਾਹੁੰਦਾ ਸੀਗਾ। ਉਨੱਤੀ ਤਰੀਕ ਨੂੰ ਪਹੁੰਚੋ ਕੋਟ ਦੁੰਨੇ ਅਤੇ ਆਪਾਂ ਨੂੰ ਹੱਕ ਹਾ ਦਾ ਨਾਅਰਾ ਜ਼ਰੂਰ ਮਾਰਨਾ ਚਾਹੀਦਾ। ਸਾਰੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੀ ਮਦਦ ਕਰਨਾ ਸਿੱਖੋ ਲੋਕੋ। ਜੇ ਇੱਦਾਂ ਤੁਸੀਂ ਉਹਨਾਂ ਦੀਆਂ ਰੀਲਾਂ ਦੇਖ ਦੇਖ ਕੇ, ਹਾਂ ਜੀ ਆ ਫਲਾਣੇ ਬੰਦੇ ਨੇ ਉਹਦੇ ਖਿਲਾਫ ਪਾਤੀ ਆ, ਉਹਦੇ ਖਿਲਾਫ ਪਾਤੀ, ਉਹਦੇ ਕੇਸ ਰਜਿਸਟਰ ਕਰਤੇ, ਫਿਰ ਤਾਂ ਤੁਸੀਂ ਵੀ ਆਪਾਂ ਵੀ ਫਿਰ ਤਾਂ ਘੜੇ ਦੀ ਮੱਛੀ ਹੈ, ਜਦੋਂ ਮਰਜ਼ੀ ਫੜ ਸਕਦੇ ਸਾਨੂੰ, ਫੜੋ ਅੰਦਰ ਸੁੱਟ ਦੇਣਗੇ। ਸੇ ਜਿਹਦੇ ਮਰਜ਼ੀ ਕੇਸ ਪਾ ਦਿਓ, ਜਿਹਨੂੰ ਮਰਜ਼ੀ ਅੰਦਰ ਡੱਕ ਦਿਓ। ਗਲਤ ਗੱਲ ਹੈ। ਇਹ ਪੰਜਾਬ ਜਿਹੜਾ ਇੰਨਾ ਪੜ੍ਹਿਆ ਲਿਖਿਆ ਆਪਣੇ ਆਪ ਨੂੰ ਕਹਿੰਦਾ, ਇੰਨੇ ਇੰਟੈਲੀਜੈਂਟ ਹੈ, ਅਤੇ ਇਸ ਤਰ੍ਹਾਂ ਦੇ ਲੋਕ ਵੀ ਹੈਗੇ ਜਿਹੜੇ ਸਨੈਚਿੰਗ ਦਾ ਕੇਸ ਪਾਉਣਗੇ, ਕੋਈ ਦਸ ਹਜ਼ਾਰ ਰੁਪਏ ਦੀ ਕਮਿਸ਼ਨ ਦਾ ਕੇਸ ਪਾਊਗਾ। ਦੁਰ ਫਟੇ ਮੈਂ ਦੁਰ ਲਾਹਨਤ, ਕੋਈ ਚੱਜ ਦਾ ਕੇਸ ਤਾਂ ਪਾ ਦਿਓ ਉਹਦੇ 'ਤੇ, ਬੰਦਾ ਪ੍ਰਾਊਡ ਫੀਲ ਕਰੇ। ਤੁਸੀਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਆ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਅਤੇ ਆਪਾਂ ਨਾਲ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਹਾਂ, ਜਿਹੜਾ ਕੋਈ ਹੱਕ ਦੀ ਆਵਾਜ਼ ਉਠਾਉਂਦਾ ਆਪਾਂ ਖੜ੍ਹੇ ਹਾਂ। ਅਤੇ ਜੋ ਵੀ ਜਿਹੜਾ ਵੀ ਕਰ ਰਿਹਾ ਉਹਨੂੰ ਭੁਗਤਣਾ ਤਾਂ ਪੈਂਦਾ ਹੀ ਅਖੀਰ ਦੇ ਵਿੱਚ। ਸਾਹਮਣੇ ਆ ਰਿਹਾ ਨਾ ਹੁਣ ਗੱਲਾਂ, ਭਾਈ ਕੌਂਕੇ ਦੀਆਂ ਗੱਲਾਂ ਆ ਰਹੀਆਂ, ਕਿਵੇਂ ਕਿਵੇਂ ਉਹਨਾਂ ਨਾਲ ਕੀਤਾ। ਇਹ ਹਰ ਇੱਕ ਬੰਦੇ ਨੂੰ ਇੱਥੇ ਇਨਸਾਫ ਜਿਹੜੀ ਤੱਕੜੀ ਹੈ ਨਾ, ਬੇਸ਼ੱਕ ਦੀ ਆ, ਉਹ ਤੁਲਦਾ ਫਿਰ ਪੂਰੀ ਤਰ੍ਹਾਂ ਹੀ ਹੈ। ਕਹਿੰਦੇ ਇਨਸਾਫ ਦੀ ਜਿਹੜੀ ਹੈ ਚੱਕੀ ਚੱਲਦੀ ਬੜੀ ਹੌਲੀ ਹੈ, ਪਰ ਪੀਰ ਪੀਸਦੀ ਬੜਾ ਮਹੀਨ ਹੈ।
ਕੋਈ ਗੱਲ ਨਹੀਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਤਾਂ ਵੀ ਚੱਲਦੇ ਰਹਿੰਦਾ ਹੁੰਦਾ। Don't worry, ਅਤੇ ਆਪਣਾ ਖਿਆਲ ਰੱਖਿਆ ਕਰੋ। ਬਾਕੀ ਚੈਨਲ ਦੇ ਤੁਹਾਡਾ ਜੁੜਦੇ ਹੋ, ਮੈਂ ਜ਼ਿਆਦਾ ਨਹੀਂ ਅਪੀਲ ਕਰਦਾ ਹੈਗਾ, ਤੁਸੀਂ ਆਪਣੇ ਆਪ ਹੀ ਬਹੁਤ ਜ਼ਿਆਦਾ ਇਹਨੂੰ share ਕਰੀ ਜਾਓਗੇ। ਮੈਨੂੰ ਪਤਾ ਨਹੀਂ ਮੈਂ ਸਹੀ ਨਾਂ ਰੱਖਿਆ ਗਲਤ, ਮੈਂ ਆਪਣੇ ਨਾਂ 'ਤੇ ਰੱਖਿਆ ਸੀ ਜੀ ਐਸ ਗੁਰਜੀਤ ਸਿੰਘ ਝਾਂਪਰ, ਪਿੰਡ ਦਾ ਨਾਂ ਜੀ ਐਸ ਝਾਂਪਰ। ਅਤੇ ਗੁਰਬਾਣੀ ਦਾ ਵੀ ਚੱਲਦਾ ਹੈ ਪ੍ਰਵਾਹ, ਇੱਥੇ ਚੱਲੀ ਜਾਂਦਾ, ਅਤੇ ਬਾਕੀ ਜਿਹੜੀ ਛੋਟੀ ਮੋਟੀ ਗੱਲਬਾਤ ਕਰਦੇ ਉਹ ਵੀ ਪਾਉਂਦੇ ਹਾਂ। ਧੰਨਵਾਦ, ਤੁਸੀਂ ਅੱਜ ਕੱਲ੍ਹ ਜੁੜਦੇ ਹੋ ਲਾਈਵ 'ਤੇ। ਆਪ ਜੀ ਇਸੇ ਤਰ੍ਹਾਂ share ਕਰ ਦਿਆ ਕਰੋ ਅਤੇ ਲਾਈਕ ਕਰ ਦਿਆ ਕਰੋ। ਬਾਕੀ ਆਸ ਕਰਦੇ ਹਾਂ ਕਿ ਤੁਸੀਂ ਜ਼ਰੂਰ, ਠੰਡ ਦਾ ਮੌਕਮ ਮੌਸਮ ਹੈਗਾ ਬੇਸ਼ੱਕ ਦੀ, ਪਰ ਜੇ ਆਪਾਂ ਕਿਸੇ ਦੇ ਲਈ ਆਹ ਨਾਅਰਾ ਮਾਰਾਂਗੇ ਤਾਂ ਉਹਨੂੰ ਫੀਲ ਗੁੱਡ ਹੋਏਗਾ। ਅਤੇ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।